ਇਹ ਤੇ ਫਿੱਕਾ ਹੈ, ਜ਼ਰੂਰ ਚੰਗੀ ਤਰ੍ਹਾਂ ਨਹੀਂ ਬਣਾਇਆ ਗਿਆ ਹੋਵੇਗਾ।
ਬਸ ਇਹੋ ਫਰਕ ਹੈ। ਰਸਗੁੱਲਿਆਂ ਤੋਂ ਉਮੀਦ ਹੈ ਕਿ ਉਹ ਮਿੱਠੇ ਹੋਣਗੇ। ਜਦੋਂ ਅਜਿਹਾ ਨਾ ਹੋਵੇ ਤਾਂ ਸਵਾਦ ਨਹੀਂ ਲੱਗਦੇ। ਐਵੇਂ ਹੀ ਗੁਰਸਿੱਖਾਂ ਤੋਂ ਨਿਮਰਤਾ ਅਤੇ ਮਿੱਠ ਬੋਲੜੇ ਹੋਣ ਦਾ ਕਿਰਦਾਰ ਝਲਕਦਾ ਹੈ, ਜਿਵੇਂ ਕਿ ਅਸੀਂ ਪੁਰਾਤਨ ਗੁਰਸਿੱਖਾਂ ਅਤੇ ਗੁਰੂ ਸਾਹਿਬ ਦੀਆਂ ਸਾਖੀਆਂ ਵਿੱਚ ਪੜ੍ਹਦੇ ਹਾਂ। ਅਜਿਹਾ ਨਾ ਹੋਣ ਤੇ ਗੁਰਸਿੱਖ ਤੇ ਫੱਟ ਉਂਗਲੀ ਚੁੱਕੀ ਜਾਂਦੀ ਹੈ। ਨਿੰਮ ਵਾਂਗ ਭਾਵੇਂ ਦੂਜਾ ਕਿੰਨਾ ਵੀ ਕੌੜਾ ਕਿਉਂ ਨਾ ਹੋਵੇ, ਉਸ ਨੂੰ ਕੁਝ ਨਹੀਂ ਆਖਿਆ ਜਾਂਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਐਸੇ ਗੁਰੂ ਦੇ ਗੁਰਸਿੱਖ ਵੀ ਮਿੱਠ ਬੋਲੜੇ ਹੀ ਸੋਭਦੇ ਹਨ।
ਸਮਝ ਆ ਗਈ ਭਾਈ ਸਾਹਿਬ ਜੀ, ਹੁਣ ਤੋਂ ਖਿਆਲ ਰੱਖਾਂਗੇ ਅੱਗੇ ਤੋਂ।